ਸਤਿ ਸ਼੍ਰੀ ਅਕਾਲ ਦੋਸਤੋ, ਮਾਫੀ ਚਾਹੁੰਦਾ ਹਾਂ ਤੁਹਾਨੂੰ ਇਸ ਵੇਲੇ ਇਹ ਪਰੇਸ਼ਾਨ ਕਰ ਰਹੇ ਹਾਂ, ਲਾਈਵ ਕਰ ਰਹੇ ਹਾਂ। ਔਰ ਲਾਈਵ ਕਰਨ ਦਾ ਕਾਰਨ ਕੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਮੇਰੇ ਭਰਾਵਾਂ ਨੂੰ। ਔਰ ਬਣਾ ਕੌਣ ਰਿਹਾ ਹੈ? ਜਿਹੜੇ ਆਪਣੇ ਆਪ ਨੂੰ ਪੰਜਾਬ ਦਾ ਰਖਵਾਲਾ ਸਮਝਦੇ ਹੈ, ਉਹੀ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ ਨੇ। ਤੁਹਾਨੂੰ ਪਤਾ ਹੋਣਾ ਕਿ ਅੱਜ ਸੰਗਰੂਰ ਧਰਨਾ ਸੀ ਔਰ ਧਰਨੇ ਵਿੱਚ ਜਿਹੜਾ ਸ਼ੁਭਕਰਨ ਮੁੰਡਾ ਦੀ ਮੌਤ ਹੋਈ ਹੈ, ਨੌਜਵਾਨ ਦੀ, ਸ਼ਹੀਦ ਹੋਇਆ ਹੈ, ਉਹਦੇ ਅੱਜ ਭੈਣ ਨੇ ਵੀ ਸ਼ਿਰਕਤ ਕੀਤੀ ਸੀ ਸਾਡੇ ਧਰਨੇ 'ਚ। ਤੇ ਸਾਡੀ ਮੰਗ ਕੀ ਹੈ? ਸਾਡੀ ਮੰਗ ਪਹਿਲੇ ਦਿਨ ਤੋਂ ਅਸੀਂ ਸਰਕਾਰ ਦੇ ਕੋਲੇ ਚਿੱਠੀ ਲੈ ਕੇ ਗਏ, ਮੰਗ ਕਰ ਰਹੇ ਹਾਂ ਕਿ ਸਾਡੀ ਸਰਜ਼ਮੀਨ ਤੇ ਆ ਕੇ ਹਰਿਆਣਾ ਪੁਲਿਸ ਗੋਲੀਆਂ ਚਲਾ ਰਹੀ ਹੈ, ਸੈਂਕੜੇ ਲੋਕਾਂ ਦੀਆਂ ਅੱਖਾਂ ਕੱਢਤੀਆਂ, ਲੱਤਾਂ ਤੋੜਤੀਆਂ ਤੇ ਇੱਕ ਨੌਜਵਾਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਤੇ ਅੱਜ ਕਿਸਾਨ ਜਥੇਬੰਦੀਆਂ ਤੇ ਕਾਂਗਰਸ ਪਾਰਟੀ ਮੈਂ ਮੰਗ ਕੀਤੀ ਕਿ ਪਰਚਾ ਦਰਜ ਹੋਣਾ ਚਾਹੀਦਾ ਹੈ ਉੱਥੋਂ ਦੇ ਗ੍ਰਹਿ ਮੰਤਰੀ ਤੇ, ਕਿਉਂਕਿ ਗ੍ਰਹਿ ਮੰਤਰੀ ਤੋਂ ਬਿਨਾਂ ਉੱਥੋਂ ਦੀ ਪੁਲਿਸ ਚੱਲ ਨਹੀਂ ਸਕਦੀ, ਤੇ ਨਾਲ ਉੱਥੋਂ ਦੇ ਜ਼ਿਲ੍ਹਿਆਂ ਦੇ ਐਸਪੀਆਂ ਤੇ ਪਰਚਾ ਹੋਣਾ ਚਾਹੀਦਾ ਹੈ। ਇਹ ਸਾਡੀ ਮੰਗ ਹੈ। ਅੱਜ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰਨ। ਇਸੇ ਕਰਕੇ ਉਸ ਨੌਜਵਾਨ ਦੀ ਜਿਹੜੀ ਹੈ ਪੋਸਟਮਾਰਟਮ ਵੀ ਨਹੀਂ ਕੀਤਾ ਔਰ ਅੰਤਿਮ ਸੰਸਕਾਰ ਵੀ ਨਹੀਂ ਹਜੇ ਤੱਕ ਕੀਤਾ। ਇਹ ਸਰਕਾਰ ਨੂੰ ਅਸੀਂ ਕੋਸ ਰਹੇ ਹਾਂ। ਤੇ ਆਦਰਨੀਆ ਮਜੀਠੀਆ ਸਾਹਿਬ, ਮੈਨੂੰ ਲੱਗਦਾ ਉਹ ਪੁਰਾਣਾ ਫਿਰ ਹੀ ਚੇਤੇ ਆ ਰਿਹਾ ਹੈ, ਜਨਰਲ ਅਡਵਾਇਰ ਵਾਲੀ ਗੱਲ, ਜਲਿਆਂ ਵਾਲੇ ਬਾਗ ਦਾ ਸਾਕਾ, ਕਿ ਮਜੀਠੀਆ ਸਾਹਿਬ ਨੇ ਕੱਲ ਜਿਹੜਾ ਪ੍ਰਿਤਪਾਲ ਸਿੰਘ ਸਾਡਾ ਨੌਜਵਾਨ ਸਾਥੀ ਨੂੰ ਪੁਲਿਸ ਨੇ ਲੱਤਾਂ ਤੋੜ ਕੇ, ਕੁੱਟ ਕੇ ਤੇ ਪੀਜੀਆਈ ਰੋਹਤਕ ਦਾਖਲ ਕਰਾਤਾ ਸੀ, ਤੇ ਮਜੀਠੀਆ ਸਾਹਿਬ ਨੇ ਉਹਨਾਂ ਦੇ ਪਿਤਾ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਧੱਕਾ ਤੇ ਜ਼ਾਸਤੀ ਹੈ, ਔਰ ਕੇਵਲ ਪੰਜਾਬ ਸਰਕਾਰ ਨੂੰ ਹੀ ਕੋਸਿਆ, ਜਿਹੜਾ ਕਿ ਕੋਸਣਾ ਬਣਦਾ ਹੈ, ਜਾਇਜ਼ ਹੈ, ਲੇਕਿਨ ਜਿਸ ਬੰਦੇ ਨੇ ਲੱਤਾਂ ਤੁੜਵਾਈਆਂ, ਜਿਸ ਦੇ ਕਹਿਣ ਤੇ ਪੁਲਿਸ ਚੱਕ ਕੇ, ਕਿਸੇ ਦੀ ਹਿੰਮਤ ਨਹੀਂ ਹੈ। ਆ ਜਦੋਂ ਬਰਗਾੜੀ ਕਾਂਡ ਹੋਇਆ ਜਾਂ ਤਮਾਮ ਸੰਗਤਾਂ ਤੇ ਲਾਠੀ ਚਾਰਜ ਹੋਇਆ, ਉਹ ਗ੍ਰਹਿ ਮੰਤਰੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ, ਮੈਜਿਸਟ੍ਰੇਟ ਉੱਥੇ ਲਾਗੂ ਹੁੰਦਾ ਹੈ। ਸੋ ਜਿਨ੍ਹਾਂ ਦੀ ਪਰਮਿਸ਼ਨ ਤੇ ਲੱਤਾਂ ਤੋੜੀਆਂ ਤੇ ਪ੍ਰਿਤਪਾਲ ਨੂੰ ਚੱਕ ਕੇ ਲੈ ਗਏ ਰੋਹਤਕ, ਅੱਜ ਉਸੇ ਜ਼ਿਲ੍ਹੇ ਤੋਂ ਅਸੀਂ ਤਿੰਨ ਸੌ ਦੋ ਦਾ ਮੁਕੱਦਮਾ ਕਹਿੰਦੇ ਆ ਦਰਜ ਕਰੋ। ਉਸੇ ਮੰਤਰੀ ਨਾਲ, ਜਾਣੀ ਕਿ ਅਨਿਲ ਵਿਜ ਨਾਲ ਅੱਜ ਇਹਨਾਂ ਨੇ ਗੱਲ ਕੀਤੀ ਤੇ ਹੁਣੇ, ਕਿਉਂਕਿ ਰੱਬ ਆਪੇ ਕਰਾ ਦਿੰਦਾ ਹੈ, ਸੱਚ ਸਾਹਮਣੇ ਆ ਜਾਂਦਾ, ਗਲਤੀ ਹੋ ਗਈ। ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਮਜੀਠੀਆ ਸਾਹਿਬ ਦੀ। ਮਜੀਠੀਆ ਸਾਹਿਬ, ਤੁਹਾਡੀ ਕੀ ਸਾਂਝ ਹੈ ਅਨਿਲ ਵਿਜ ਨਾਲ? ਔਰ ਅਨਿਲ ਵਿਜ ਨੇ, ਉਸ ਗ੍ਰਹਿ ਮੰਤਰੀ ਨੇ ਹਰਿਆਣੇ ਦੇ ਨੇ ਜਿਹੜਾ ਕਿਸਾਨਾਂ ਤੇ ਅਤਿਆਚਾਰ ਕਰ ਰਿਹਾ ਹੈ, ਉਹਨਾਂ ਨੇ ਮਜੀਠੀਆ ਸਾਹਿਬ ਦੇ ਕਹਿਣ ਤੇ ਪ੍ਰਿਤਪਾਲ ਸਿੰਘ ਨੂੰ ਪੀਜੀਆਈ ਭੇਜਤਾ। ਜਿਉਂਦਾ ਵਸਦਾ ਰਵੇ ਪ੍ਰਿਤਪਾਲ, ਵਿਚਾਰਾ ਪੀਜੀਆਈ ਆਇਆ। ਇਹਦਾ ਮਤਲਬ ਮਜੀਠੀਆ ਸਾਹਿਬ ਦੀ ਗੱਲ ਮੰਨੀ ਜਾ ਰਹੀ ਹੈ। ਔਰ ਕੌਣ ਮੰਨ ਰਿਹਾ? ਬੀਜੇਪੀ ਦਾ ਗ੍ਰਹਿ ਮੰਤਰੀ, ਜਿਹੜਾ ਸੀਐਮ ਦੇ ਦਾਅਵੇਦਾਰ ਸੀਗਾ ਔਰ ਬਰੋਬਰ ਦਾ ਹੱਕ ਰੱਖਦਾ ਖੱਟਰ ਸਾਹਿਬ ਦੇ। ਸੋ ਕਹਿਣ ਦਾ ਮਤਲਬ ਹੈ ਮਿਲੀ ਭੁਗਤ ਆਮਣੇ ਸਾਹਮਣੇ ਆ ਗਈ ਹੈ ਤੁਹਾਡੇ। ਔਰ ਰੱਬ ਜਿਹੜਾ ਨਾ ਬੜਾ ਬਲਵਾਨ ਹੈ। ਕਹਿੰਦੇ ਚੋਰ ਚੋਰੀਆਂ ਕਰਦਾ, ਫਿਰ ਕੋਈ ਨਾ ਕੋਈ ਉੱਥੇ ਨਾ ਉੱਥੇ ਸਬੂਤ ਛੱਡ ਜਾਂਦਾ ਹੈ। ਅੱਜ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਤੇ ਅੱਜ ਉਹ ਲਾਈਵ ਹੋ ਕੇ ਵਿਜ ਸਾਹਿਬ ਨਾਲ ਗੱਲ ਤੇ ਦੱਸਿਆ, ਇੱਥੋਂ ਪਤਾ ਲੱਗਦਾ ਕਿ ਤੁਹਾਡੀ ਬੀਜੇਪੀ ਨਾਲ ਸਾਂਝ ਕੀ ਹੈ। ਇੱਕ ਪਾਸੇ ਹਜ਼ਾਰਾਂ ਕਿਸਾਨ ਸੜਕਾਂ ਤੇ ਬੈਠਾ ਮਿੰਨਤਾਂ ਕਰ ਰਿਹਾ ਹੈ ਕਿ ਸਾਨੂੰ ਜਾਣ ਦਿਓ, ਤੇ ਉਹਨਾਂ ਦੀਆਂ ਲੱਤਾਂ, ਪ੍ਰਿਤਪਾਲ ਦੀਆਂ ਲੱਤਾਂ ਇਸੇ ਵਿਜ ਨੇ ਤੁੜਾਈਆਂ। ਤੇ ਦੂਜੇ ਪਾਸੇ ਸਾਡੇ ਸਤਿਕਾਰਯੋਗ ਆਗੂ ਸਹਿਬਾਨ, ਕਿਉਂਕਿ ਬੀਜੇਪੀ ਨਾਲ ਗੱਠ ਜੋੜ ਹੋ ਚੁੱਕਿਆ ਹੈ, ਬੀਜੇਪੀ ਨਾਲ ਗੱਲ ਤੈਅ ਹੋ ਚੁੱਕੀ ਹੈ, ਇਸੇ ਕਰਕੇ ਬੀਜੇਪੀ ਦੇ ਨਰਿੰਦਰ ਮੋਦੀ ਜੀ ਦਾ ਤਾਂ ਕੋਈ ਗੱਲ ਹੀ ਨਹੀਂ ਕਰਦਾ। ਇਸੇ ਕਰਕੇ ਵਿਜ ਸਾਹਿਬ ਨਾਲ ਗੱਲ ਹੋ ਰਹੀ ਹੈ, ਇਸੇ ਕਰਕੇ ਵਿਜ ਸਾਹਿਬ ਮਜੀਠੀਆ ਸਾਹਿਬ ਦੀ ਗੱਲ ਮੰਨ ਕੇ ਪ੍ਰਿਤਪਾਲ ਨੂੰ ਇੱਥੇ ਭੇਜ ਦਿੰਦੇ ਹੈ। ਸੁਖਬੀਰ ਸਿੰਘ ਬਾਦਲ ਸਾਹਿਬ ਵੀ, ਉਹਨਾਂ ਦਾ ਕੱਲ ਪਰਸੋਂ ਮੈਂ ਟਵੀਟ ਪੜਿਆ ਸੀ, ਇੱਕ ਵਾਰੀ ਨਹੀਂ ਲਿਖਿਆ ਕਿ ਕੇਂਦਰ ਦੀ ਸਰਕਾਰ ਧੱਕਾ ਕਰ ਰਹੀ ਹੈ। ਹਾਲਾਂਕਿ ਕਿਸਾਨ ਕੇਂਦਰ ਦੀ ਸਰਕਾਰ ਨੂੰ ਦੋਸ਼ੀ ਠਹਿਰਾ ਰਿਹਾ ਹੈ। ਕਿਸਾਨ ਕਹਿ ਰਿਹਾ ਕਿ ਇਹਨੇ ਸਾਡਾ ਇਹ ਹਾਲ ਕੀਤਾ ਹੈ ਔਰ ਕਿਸਾਨ ਦੀਆਂ ਮੰਗਾਂ ਕੇਂਦਰ ਸਰਕਾਰ ਤੋਂ। ਠੀਕ ਹੈ, ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਹੀ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੇ, ਕੇਂਦਰ ਦਾ ਡਰ ਹੈ। ਲੇਕਿਨ ਆ ਜਿਹੜੇ ਬੰਦੇ ਆਪਣੇ ਆਪ ਨੂੰ ਸਿੱਖਾਂ ਦੇ ਸਰਮੌਰ ਆਗੂ ਤੇ ਪ੍ਰਿਤਪਾਲ ਦੇ ਹਿਤੈਸ਼ੀ ਕਹਾਉਂਦੇ ਐ, ਇਹਨਾਂ ਦੀ ਜਿਹੜੀ ਬਿੱਲੀ ਆ ਉਹ ਥੈਲੇ ਚੋਂ ਬਾਹਰ ਆ ਗਈ ਹੈ। ਬਾਕੀ ਆਪੇ ਮੇਰੇ ਭਰਾ ਤੁਸੀਂ ਸਮਝ ਲਓ ਕਿ ਗੱਲ ਕੀ ਹੈ ਤੇ ਕਹਾਣੀ ਕੀ ਹੈ। ਪੰਜਾਬ ਦੇ ਲੋਕਾਂ ਨੇ ਸਮਝ ਲਿਆ ਸੀ, ਚਾਹੇ ਬੇਅਦਬੀ ਦਾ ਕਿਸੇ ਨੂੰ ਅੱਜ ਤੱਕ ਗੁਨੇਗਾਰ ਕੋਈ ਸਲਾਖਾਂ ਦੇ ਪਿੱਛੇ ਨਹੀਂ ਹੈ, ਲੇਕਿਨ ਇਹ ਸਜ਼ਾ ਹੀ ਹੁੰਦੀ ਹੈ ਜਿਸ ਪ੍ਰਕਾਰ ਦੇ ਨਤੀਜੇ ਨੇ ਅੱਜ ਪੰਜਾਬ ਦੀ ਅਸੈਂਬਲੀ ਦੇ ਵਿੱਚ ਮੈਂ ਸਮਝਦਾ ਕਿ ਇਹਨਾਂ ਪਰਿਵਾਰਾਂ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਜਿਨ੍ਹਾਂ ਪਰਿਵਾਰਾਂ ਨੇ ਕਈ ਦਹਾਕਿਆਂ ਤੋਂ ਪੰਜਾਬ ਦੀਆਂ ਅਸੈਂਬਲੀਆਂ ਤੇ ਤੇ ਪੰਜਾਬ ਤੇ ਰਾਜ ਕੀਤਾ। ਉਹਦਾ ਕਾਰਨ ਇਹੀ ਹੈ ਕਿ ਜਦੋਂ ਤੁਸੀਂ ਦੋਹਰੇ ਮਾਪਦੰਡ ਅਪਣਾਓਗੇ, ਦਿਲ 'ਚ ਤੁਹਾਡੇ ਧੋਖਾ ਹੋਏਗਾ, ਤਾਂ ਫਿਰ ਰੱਬ ਤੁਹਾਨੂੰ ਮਾਫ ਨਹੀਂ ਕਰੇਗਾ। ਤੁਸੀਂ ਜਿੰਨੇ ਮਰਜ਼ੀ ਬੁੱਧੀਮਾਨ, ਚਲਾਕ, ਚਤੁਰ ਬਣ ਲਓ, ਕੋਈ ਨਾ ਕੋਈ ਰੱਬ ਗਲਤੀ ਤੁਹਾਡੇ ਤੋਂ ਕਰਾ ਦੇਗਾ। ਸੋ ਅੱਜ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਤੁਸੀਂ ਸੌ ਪਰਸੈਂਟ ਬੀਜੇਪੀ ਨਾਲ ਮਿਲ ਚੁੱਕੇ ਹੋ। ਕਿੱਥੇ ਅੱਜ ਬੰਦੀ ਸਿੱਖਾਂ ਦਾ ਮੁੱਦਾ, ਕਿੱਥੇ ਅੱਜ ਪੰਜਾਬ ਦੇ ਹੋਰ ਮੁੱਦੇ? ਮੈਨੂੰ ਯਾਦ ਹੈ ਅਕਾਲੀ ਦਲ ਵਾਲਿਆਂ ਨੇ ਧਰਨਾ ਲਾਇਆ ਜੰਤਰ ਮੰਤਰ ਤੇ, ਤੇ ਗਾ ਰਹੇ ਸਨ ਆਦਰਨੀਆ ਸੁਖਬੀਰ ਸਿੰਘ ਬਾਦਲ ਸਾਹਿਬ। ਸੋ ਮੈਂ ਸਮਝਦਾ ਕਿ ਤੁਹਾਡਾ ਸਭ ਨੂੰ ਪਤਾ ਲੱਗ ਗਿਆ ਕਿ ਤੁਸੀਂ ਕੀ ਕਰ ਰਹੇ ਹੋ। ਸੋ ਫਿਰ ਹੁਣੇ ਹੀ ਕਰ ਲਓ ਸਮਝੌਤਾ, ਕਮ ਸੇ ਕਮ ਪੰਜਾਬ ਦੇ ਕਿਸਾਨਾਂ ਨੂੰ ਤਾਂ ਬਚਾਓ। ਕਰ ਲਓ ਸ਼ਰੇਆਮ, ਜਦੋਂ ਪਤਾ ਹੀ ਹੈ। ਜੇ ਤੁਹਾਡੀ ਇੰਨੀ ਗੱਲ ਹੀ ਮੰਨਦਾ ਹੈ ਅਨਿਲ ਵਿਜ, ਤੇ ਫਿਰ ਪੰਜਾਬ ਦੇ ਕਿਸਾਨਾਂ ਨੂੰ ਅੱਗੇ ਵੀ ਜਾਣ ਦਿਓ। ਕਿਉਂ ਇੱਥੇ ਬਾਰਡਰ ਤੇ ਰੋਕਿਆ, ਦਿੱਲੀ ਜਾਣ ਦਿਓ। ਸੋ ਇਹੀ ਗੱਲ ਦੱਸਣੀ ਚਾਹੁੰਦਾ ਸੀ ਦੋਸਤੋ। ਜੋ ਕਿਸਾਨ ਭਰਾਵਾਂ ਦਾ ਪਿੱਛੇ ਜੇ ਮੈਂ ਡੱਲੇਵਾਲ ਸਾਹਿਬ ਨੂੰ ਮਿਲਿਆ ਸੀ, ਜੋ ਹੁਕਮ ਹੈ ਅੱਗੇ ਸੰਯੁਕਤ ਮੋਰਚੇ ਦਾ ਜੋ ਸਾਨੂੰ ਆਇਆ ਹੈ, ਉਹ ਸਾਰੀ ਕਾਂਗਰਸ ਪਾਰਟੀ ਵੱਧ ਚੜ ਕੇ ਹਿੱਸਾ ਲੈ ਕੇ ਉਹਨੂੰ ਵਜਾਵੇ ਤੇ ਅਸੀਂ ਜਿੰਨੇ ਜੋਗਰੇ ਹਾਂ, ਅਸੀਂ ਕਿਸਾਨ ਭਰਾਵਾਂ ਦੀ ਲੜਾਈ ਲੜਦੇ ਰਵਾਂਗੇ। ਜੈ ਹਿੰਦ, ਸਤਿ ਸ੍ਰੀ ਅਕਾਲ।